ਜਦੋਂ ਥੋਮਸ ਐਡੀਸਨ ਇੱਕ ਛੋਟਾ ਜਿਹਾ ਮੁੰਡਾ ਸੀ, ਲਗਭਗ 7 ਸਾਲ ਦਾ ਹੋਣਾ ਹੈ, ਤਾਂ ਉਸ ਦਾ ਜੀਵਨ ਸਕੂਲ ਦੇ ਵਿੱਚ ਸੰਘਰਸ਼ ਦੇ ਵਿੱਚ ਬੀਤ ਰਿਹਾ ਸੀ। ਉਸ ਦਾ ਜਨਮ 1847 ਦੇ ਵਿੱਚ ਹੁੰਦਾ ਹੈ, ਮਿਲਾਨ ਓਹੀਓ ਦੇ ਵਿੱਚ ਪੈਦਾ ਹੁੰਦਾ ਹੈ। ਉਹ ਨੌਜਵਾਨ ਹੋ ਰਿਹਾ ਸੀ, ਉਸ ਦਾ ਮੁਖ ਚਮਕੀਲਾ, ਅੱਖਾਂ ਦੇ ਵਿੱਚ ਚਮਕ, ਜਗਿਆਸੂ, ਐਨਰਜੈਟਿਕ ਇੱਕ ਮੁੰਡਾ ਸੀ। ਪਰ ਉਸ ਦਾ ਵਿਹਾਰ, ਸੋਚਣ ਦਾ ਤਰੀਕਾ ਤੇ ਉਸ ਦੇ ਸਕੂਲ ਦੇ ਸਖਤ ਰੱਟ-ਰੱਟ ਕੇ ਸਿੱਖਣ ਵਾਲੇ ਵਾਤਾਵਰਣ ਦੇ ਨਾਲ ਮੇਲ ਨਹੀਂ ਖਾਂਦਾ ਸੀ, ਕਿਉਂਕਿ ਉਸ ਦੀ ਸੋਚ ਤੇ ਉਹਦਾ ਵਿਹਾਰ ਕੁਛ ਹੋਰ ਹਿਸਾਬ ਦਾ ਸੀ, ਪਰ ਸਕੂਲ ਦੇ ਵਿੱਚ ਬੈਠਣ ਵਾਲੇ ਸਾਰੇ ਬੱਚੇ ਅਤੇ ਉਸ ਨੂੰ ਪੜ੍ਹਾਉਣ ਵਾਲੇ ਟੀਚਰ ਕੁਛ ਹੋਰ ਆਸ ਕਰਦੇ ਸੀ। ਕਥਿਤ ਤੌਰ 'ਤੇ ਉਸ ਦੇ ਅਧਿਆਪਕਾਂ ਨੂੰ ਉਸ ਨੂੰ ਸੰਭਾਲਣਾ ਮੁਸ਼ਕਲ ਲੱਗਿਆ। ਉਸਨੇ ਉਸ ਦੇ ਨਿਰੰਤਰ ਸਵਾਲਾਂ ਅਤੇ ਸਿੱਖਣ ਪ੍ਰਤੀ ਅਸਧਾਰਨ ਪਹੁੰਚ ਦੇ ਕਾਰਨ ਉਸ ਨੂੰ ਮੂਰਖ, ਭਾਵ ਉਲਝਣ ਵਾਲਾ, ਹੌਲੀ-ਹੌਲੀ ਚੱਲਣ ਵਾਲਾ ਦੱਸਿਆ, ਜਿਹਨੂੰ ਆਮ ਤੌਰ 'ਤੇ ਸਲੋ ਲਰਨਰ ਕਹਿ ਦਿੰਦੇ ਨੇ। ਇੱਕ ਦਿਨ ਐਡੀਸਨ ਸਕੂਲ ਤੋਂ ਘਰ ਵਾਪਸ ਆਇਆ। ਆਪਣੇ ਅਧਿਆਪਕ ਵੱਲੋਂ ਦਿੱਤਾ ਹੋਇਆ ਇੱਕ ਸੀਲਬੰਦ ਲਿਫਾਫਾ, ਜਿਸ ਦੇ ਵਿੱਚ ਇੱਕ ਪੱਤਰ ਸੀ, ਆਪਣੀ ਮਾਂ ਨੈਂਸੀ ਐਡੀਸਨ ਨੂੰ ਦੇ ਦਿੱਤਾ। ਜਿਵੇਂ ਕਿ ਕਹਾਣੀ ਅੱਗੇ ਵਧਦੀ ਹੈ, ਟੌਮ ਨੇ ਪੱਤਰ ਆਪਣੀ ਮਾਂ ਨੂੰ ਦਿੱਤਾ, ਜਿਸ ਨੇ ਇਸ ਨੂੰ ਖੋਲ੍ਹਿਆ ਤੇ ਚੁੱਪਚਾਪ ਪੜ੍ਹਿਆ। ਜਦੋਂ ਟੌਮ ਨੇ ਪੁੱਛਿਆ ਕਿ ਪੱਤਰ ਵਿੱਚ ਕੀ ਲਿਖਿਆ ਹੈ, ਤਾਂ ਨੈਂਸੀ ਉਸ ਦੀ ਮਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਨਾਲ ਉਸ ਨੂੰ ਦੱਸਿਆ ਕਿ ਉਸ ਦੀ ਅਧਿਆਪਕਾ ਨੇ ਲਿਖਿਆ ਹੈ ਕਿ ਉਹ ਇੱਕ ਪ੍ਰਭਾਵਸ਼ਾਲੀ, ਬਹੁਤ ਹੀ ਵਧੀਆ, ਬਹੁਤ ਹੀ ਰੌਸ਼ਨ ਦਿਮਾਗ ਮੁੰਡਾ ਹੈ। ਅੱਗੇ ਉਸਨੇ ਕਿਹਾ ਕਿ ਸਕੂਲ ਦਾ ਜਿਹੜਾ ਸਾਡਾ ਸਿਸਟਮ ਹੈ, ਸਾਡੇ ਸਕੂਲ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਪ੍ਰਬੰਧ ਨਹੀਂ ਹੈ ਕਿ ਅਸੀਂ ਇਸ ਤਰ੍ਹਾਂ ਦੇ ਹੁਸ਼ਿਆਰ ਬੱਚੇ ਨੂੰ ਪੜ੍ਹਾ ਸਕੀਏ। ਸਕੂਲ ਦੇ ਕੋਲ ਇਸ ਤਰ੍ਹਾਂ ਦਾ ਪ੍ਰਬੰਧ ਨਾ ਹੋਣ ਕਰਕੇ ਤੁਹਾਨੂੰ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਤੁਸੀਂ ਬੱਚੇ ਨੂੰ ਘਰ ਦੇ ਵਿੱਚ ਹੀ ਪੜ੍ਹਾਓ। ਇਸ ਖਬਰ ਤੋਂ ਪ੍ਰੇਰਿਤ ਹੋ ਕੇ ਨੈਂਸੀ ਨੇ ਖੁਦ, ਜੋ ਕਿ ਇੱਕ ਸਾਬਕਾ ਸਕੂਲ ਅਧਿਆਪਕਾ ਸੀ, ਪਹਿਲਾਂ ਸਕੂਲ ਦੇ ਵਿੱਚ ਪੜ੍ਹਾਇਆ ਕਰਦੀ ਸੀ, ਉਸਨੇ ਨੌਜਵਾਨ ਥੋਮਸ ਨੂੰ ਘਰ ਦੇ ਵਿੱਚ ਹੀ ਪੜ੍ਹਾਉਣਾ ਸ਼ੁਰੂ ਕਰ ਦਿੱਤਾ ਤੇ ਇਸ ਜ਼ਿੰਮੇਵਾਰੀ ਨੂੰ ਆਪਣੇ ਮੋਢਿਆਂ ਤੇ ਚੱਕ ਲਿਆ। ਉਸ ਦੀ ਮਾਂ ਨੇ ਉਸ ਦੀ ਉਤਸੁਕਤਾ, ਉਸ ਦੇ ਚਾਅ ਨੂੰ, ਉਸ ਦੇ ਸਵਾਲਾਂ ਨੂੰ ਬੇਅੰਤ ਉਤਸ਼ਾਹਿਤ ਕੀਤਾ, ਉਸ ਦੀ ਤਾਰੀਫ ਕੀਤੀ, ਉਸ ਦਾ ਖਿਆਲ ਰੱਖਣਾ ਸ਼ੁਰੂ ਕੀਤਾ, ਉਹਦੀ ਪੜ੍ਹਾਈ ਤੇ ਉਹਦੀਆਂ ਰੁਚੀਆਂ, ਜਿਨ੍ਹਾਂ ਨੂੰ ਇੰਟਰਸਟ ਕਹਿੰਦੇ ਨੇ, ਇੰਟਰਸਟ ਦਾ ਧਿਆਨ ਰੱਖਣਾ ਸ਼ੁਰੂ ਕੀਤਾ। ਉਸ ਨੂੰ ਕਿਤਾਬਾਂ ਤੇ ਹੋਰ ਬਹੁਤ ਸਾਰਾ ਮਟੀਰੀਅਲ ਪੜ੍ਹਨ ਵਾਸਤੇ ਦਿੱਤਾ। ਉਸਨੇ ਇੱਕ ਅਜਿਹਾ ਮਾਹੌਲ ਬਣਾਇਆ ਜਿੱਥੇ ਥੋਮਸ ਆਪਣੀ ਗਤੀ ਦਾ, ਆਪਣੀ ਸਪੀਡ ਦਾ, ਆਪਣੀ ਸਮਝ ਦਾ, ਆਪਣੇ ਦਿਮਾਗ ਦਾ ਪ੍ਰਯੋਗ ਕਰ ਸਕਦਾ ਸੀ ਤੇ ਆਪਣੇ ਤਰੀਕੇ ਦੇ ਨਾਲ ਸੋਚ ਸਕਦਾ ਸੀ, ਸਿੱਖ ਸਕਦਾ ਸੀ। ਇਸ ਤਰ੍ਹਾਂ ਉਹਦੀ ਮਾਂ ਨੇ ਐਡੀਸਨ ਦੇ ਖੋਜ ਪ੍ਰਤੀ ਜਨੂੰਨ ਨੂੰ ਹਵਾ ਦਿੱਤੀ। ਮਤਲਬ ਕਹਿਣ ਦਾ ਕਿ ਜਿਹੜਾ ਉਸਦਾ ਚਾਅ ਸੀ, ਉਸ ਚਾਅ ਨੂੰ ਅੱਗੇ ਵਧਾਇਆ।
ਅਤੇ ਉਸਨੇ ਕਈ ਘੰਟੇ ਪੜ੍ਹਨ, ਪ੍ਰਯੋਗ ਕਰਨ ਅਤੇ ਆਪਣੇ ਵਿਚਾਰਾਂ ਨੂੰ ਵਿਕਸਿਤ ਕਰਨ ਦੇ ਵਿੱਚ ਬਿਤਾਏ। ਕਹਿਣ ਦਾ ਭਾਵ ਉਸਨੇ ਆਪਣੇ ਆਪ ਤੇ ਧਿਆਨ ਦਿੱਤਾ। ਕਈ ਸਾਲਾਂ ਬਾਅਦ ਜਦੋਂ ਥੋਮਸ ਐਡੀਸਨ ਇੱਕ ਵਿਸ਼ਵ ਪ੍ਰਸਿੱਧ ਖੋਜੀ ਬਣ ਗਿਆ, ਫੋਨੋਗ੍ਰਾਫ ਤੇ ਲਾਈਟ ਬਲਬ ਜਿਹੜਾ ਆਪਣੇ ਆਮ ਘਰਾਂ 'ਚ ਚੱਲਦਾ ਏ ਅਤੇ ਹੋਰ ਕਾਢਾਂ ਲਈ ਜਾਣਿਆ ਜਾਣ ਲੱਗਾ, ਤਾਂ ਉਸ ਨੂੰ ਆਪਣੀ ਸਵਰਗੀ ਮਾਂ ਦੇ ਸਮਾਨ ਵਿੱਚੋਂ ਲੰਘਦੇ ਹੋਏ ਆਪਣੇ ਸਕੂਲ ਅਧਿਆਪਕ ਦੀ ਉਹ ਚਿੱਠੀ ਮਿਲ ਗਈ ਜਿਹੜੀ ਕਦੇ ਉਸ ਨੂੰ 7 ਸਾਲ ਦੀ ਉਮਰ ਦੇ ਵਿੱਚ ਮਿਲੀ ਸੀ। ਉਤਸੁਕਤਾ ਹੋਈ ਤੇ ਉਸਨੇ ਉਸ ਚਿੱਠੀ ਨੂੰ ਖੋਲ੍ਹ ਕੇ ਦੇਖਿਆ ਕਿ ਅਸਲ ਦੇ ਵਿੱਚ ਲਿਖਿਆ ਕੀ ਹੈ। ਜਦੋਂ ਉਸ ਦੇ ਵਿੱਚ ਲਿਖੇ ਹੋਏ ਨੂੰ ਪੜ੍ਹਿਆ ਤਾਂ ਉਸ ਨੂੰ ਹੈਰਾਨੀ ਹੋਈ। ਚਿੱਠੀ ਦੇ ਵਿੱਚ ਉਸ ਦੀ ਪ੍ਰਤਿਭਾ ਦੀ, ਉਹਦੀ ਇੰਟੈਲੀਜੈਂਸੀ ਦੀ, ਉਹਦੀ ਸਮਝ ਦੀ ਪ੍ਰਸ਼ੰਸਾ ਨਹੀਂ ਕੀਤੀ ਗਈ ਸੀ। ਉਸ ਦੀ ਬਜਾਏ ਉਸ ਵਿੱਚ ਲਿਖਿਆ ਗਿਆ ਸੀ ਕਿ ਨੌਜਵਾਨ ਥੋਮਸ ਅਜੀਬ ਅਤੇ ਸਕੂਲ ਲਈ ਅਯੋਗ ਸੀ। ਸਿਫਾਰਿਸ਼ ਕੀਤੀ ਗਈ ਸੀ ਕਿ ਉਸ ਨੂੰ ਇੱਕ ਫਾਰਮਲ ਐਜੂਕੇਸ਼ਨ, ਰਸਮੀ ਸਿੱਖਿਆ ਦੇ ਵਿੱਚੋਂ ਹਟਾ ਲਿਆ ਜਾਵੇ। ਉਸ ਦੀ ਮਾਂ ਨੇ ਜੋ ਕੀਤਾ ਸੀ ਉਸ ਨੂੰ ਸਮਝਦਿਆਂ ਐਡੀਸਨ ਬਹੁਤ ਪ੍ਰਭਾਵਿਤ ਹੋਇਆ, ਕਿਉਂਕਿ ਉਹ ਆਪਣੀ ਮਾਂ ਨੂੰ ਸਮਝ ਗਿਆ ਸੀ ਕਿ ਉਸ ਦੀ ਮਾਂ ਨੇ ਉਹਦੇ ਲਈ ਕੀ ਕੀਤਾ ਹੈ। ਉਹ ਸਮਝ ਗਿਆ ਸੀ ਕਿ ਉਸ ਦੀ ਮਾਂ ਨੇ ਉਸ ਦੇ ਵਿਸ਼ਵਾਸ ਦੀ ਰੱਖਿਆ ਕਰਨ ਅਤੇ ਉਸ ਦੀ ਸੰਭਾਵਨਾ ਨੂੰ ਉਤਸ਼ਾਹਿਤ ਕਰਨ ਲਈ ਕਠੋਰ ਸੱਚਾਈ ਨੂੰ ਲੁਕਾਇਆ ਸੀ, ਕਿਉਂਕਿ ਸਕੂਲ ਨੇ ਕੁਝ ਹੋਰ ਲਿਖ ਕੇ ਭੇਜਿਆ ਸੀ ਤੇ ਥੋਮਸ ਨੂੰ ਕੁਝ ਹੋਰ ਦੱਸਿਆ ਗਿਆ ਸੀ। ਉਸ ਦੇ ਵਿੱਚ ਉਸ ਦੇ ਵਿਸ਼ਵਾਸ ਨੂੰ, ਉਸ ਨੂੰ ਘਰ ਵਿੱਚ ਸਕੂਲ ਕਰਨ ਦੇ ਉਸ ਦੇ ਮਤਲਬ ਕਹਿਣ ਦਾ ਭਾਵ ਕਿ ਉਸ ਨੂੰ ਘਰ ਦੇ ਵਿੱਚ ਸਕੂਲ ਬਣਾ ਕੇ ਪੜ੍ਹਾਉਣ ਦੇ ਉਸ ਦੇ ਫੈਸਲੇ ਨੂੰ ਤੇ ਉਸ ਦੀ ਉਤਸੁਕਤਾ, ਉਹਦੀ ਸਮਝ ਨੂੰ, ਉਹਦੇ ਸਵਾਲਾਂ ਨੂੰ ਅੱਗੇ ਵਧਾਉਣ ਦੀ ਆਜ਼ਾਦੀ ਜਿਹੜੀ ਸੀ ਉਸ ਨੂੰ ਸਮਰਥਨ ਦਿੱਤਾ। ਅੰਤ ਵਿੱਚ ਇੱਕ ਖੋਜੀ ਵਜੋਂ ਉਸ ਦੀ ਸ਼ਾਨਦਾਰ ਸਫਲਤਾ ਦੇ ਵੱਲ ਉਹ ਚਲਾ ਗਿਆ ਤੇ ਇੱਕ ਵੱਡੇ ਵਿਗਿਆਨੀ ਦੇ ਤੌਰ ਤੇ ਉਹ ਦੁਨੀਆ ਦੇ ਵਿੱਚ ਪ੍ਰਸਿੱਧ ਹੋਇਆ ਅਤੇ ਘੰਟਿਆਂ ਤੱਕ ਰੋਂਦਾ ਰਿਹਾ। ਆਪਣੀ ਮਾਂ ਦੀ ਬੁੱਧੀ ਅਤੇ ਪਿਆਰ ਲਈ ਧੰਨਵਾਦੀ। ਉਸਨੇ ਬਾਅਦ ਵਿੱਚ ਕਿਹਾ, ਮੇਰੀ ਮਾਂ ਹੀ ਮੈਨੂੰ ਬਣਾਉਣ ਵਾਲੀ ਸੀ। ਉਹ ਮੇਰੇ ਬਾਰੇ ਬਹੁਤ ਸੱਚੀ ਸੀ, ਇੰਨੀ ਯਕੀਨਨ ਸੀ ਅਤੇ ਮੈਨੂੰ ਲੱਗਾ ਕਿ ਮੇਰੇ ਕੋਲ ਜੀਣ ਲਈ ਕੁਝ ਹੈ ਕਿਸੇ ਅਜਿਹੇ ਵਿਅਕਤੀ ਲਈ ਜਿਸ ਨੂੰ ਮੈਂ ਨਿਰਾਸ਼ ਨਹੀਂ ਕਰਨਾ ਚਾਹੀਦਾ। ਤਾਂ ਉਹ ਸੀ ਉਸ ਐਡੀਸਨ ਦੀ ਮਾਂ। ਸੋ ਮਾਂ ਦਾ ਇੱਥੇ ਬਹੁਤ ਵੱਡਾ ਰੋਲ ਸਮਝ ਆਉਂਦਾ ਹੈ, ਮਾਂ ਦਾ ਬਹੁਤ ਵੱਡਾ ਜਿਹੜਾ ਇੱਕ ਫਰਜ਼ ਸਮਝ ਆਉਂਦਾ ਹੈ ਕਿ ਮਾਂ ਆਪਣੇ ਪੁੱਤ ਨੂੰ ਕੀ ਬਣਾ ਸਕਦੀ ਹੈ। ਸੋ ਆਪਣੇ ਬੱਚਿਆਂ ਤੇ ਐਵੇਂ ਸ਼ੱਕ ਨਾ ਕਰਿਆ ਕਰੋ, ਆਪਣੇ ਬੱਚਿਆਂ ਦੇ ਉੱਪਰ ਐਵੇਂ ਹੀ ਦੋਸ਼ ਨਾ ਲਾਇਆ ਕਰੋ, ਸਗੋਂ ਇਹਨਾਂ ਦੀ ਕਾਬਲੀਅਤ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ ਤਾਂ ਕਿ ਇਹਨਾਂ ਦੇ ਵਿੱਚ ਜੋ ਕੁਝ ਲੁਕਿਆ ਹੋਇਆ ਹੈ ਉਹ ਬਾਹਰ ਆ ਸਕੇ ਤੇ ਉਹ ਇਸ ਸਮਾਜ ਦੇ ਵਿੱਚ ਜੋ ਕੰਮ ਲਈ ਇਹ ਪੈਦਾ ਹੋਏ ਨੇ ਉਸ ਕੰਮ ਨੂੰ ਉਹ ਸਿਰੇ ਲਗਾ ਸਕਣ। ਧੰਨਵਾਦ।